ਗੁਰਾਇਆ ਦੇ ਐਕਸੈਲਸੀਅਰ ਕਨਵੈਂਟ ਹਾਈ ਸਕੂਲ ਦੀ ਵਿਦਿਆਰਥਣ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਅੱਠਵੀਂ ਜਮਾਤ ਦੇ ਨਤੀਜਿਆਂ ਵਿੱਚ ਪੰਜਾਬ ਭਰ ਵਿੱਚ ਛੇਵਾਂ ਸਥਾਨ ਹਾਸਲ ਕਰਕੇ ਗੁਰਾਇਆ ਸ਼ਹਿਰ, ਸਕੂਲ ਅਤੇ ਮਾਤਾ-ਪਿਤਾ ਦਾ ਨਾਂ ਰੋਸ਼ਨ ਕੀਤਾ ਹੈ। ਆਂਚਲ ਸ਼ਰਮਾ ਨੇ ਦੱਸਿਆ ਕਿ ਉਹ ਆਪਣੇ ਮਾਤਾ-ਪਿਤਾ ਦੀ ਇਕਲੌਤੀ ਧੀ ਹੈ, ਜੋ ਆਪਣੇ ਨਾਨਕੇ ਗੁਰਾਇਆ ਵਿੱਚ ਰਹਿੰਦੀ ਹੈ, ਜਿਸ ਦੇ ਦਾਦਕੇ ਅੱਟਾ ਪਿੰਡ ਵਿੱਚ ਹੈ। ਉਸ ਦੇ ਪਿਤਾ ਨੀਰਜ ਸ਼ਰਮਾ ਫੈਕਟਰੀ ਵਿੱਚ ਨੌਕਰੀ ਕਰਦੇ ਹਨ, ਜਦਕਿ ਮਾਤਾ ਰਜਨੀ ਸ਼ਰਮਾ ਘਰੇਲੂ ਮਹਿਲਾ ਹੈ। ਉਸ ਦੇ ਨਾਨਾ ਬ੍ਰਿਜ ਮੋਹਨ ਅਤੇ ਨਾਨੀ ਸਰੋਜ ਰਾਣੀ ਹੈ। ਆਂਚਲ ਨੇ ਕਿਹਾ, ਉਹ ਡਾਕਟਰ ਬਣਨਾ ਚਾਹੁੰਦੀ ਹੈ ਅਤੇ ਸੈਲਫ ਸਟੱਡੀ ਨਾਲ ਹੀ ਉਸਨੇ ਇਹ ਮੁਕਾਮ ਹਾਸਲ ਕੀਤਾ ਹੈ। ਉਸਨੇ ਕਿਹਾ ਕਿ ਉਸਦੇ ਸਕੂਲ ਸਟਾਫ ਦਾ ਮਾਤਾ-ਪਿਤਾ ਦਾ ਇਸ ਮੈਰਿਟ ਵਿੱਚ ਲਿਆਉਣ ਵਿੱਚ ਵੱਡਾ ਯੋਗਦਾਨ ਹੈ।
ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅੱਠਵੀਂ ਜਮਾਤ ਦੇ ਆਏ ਨਤੀਜਿਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਗੁਰਾਇਆਂ ਦੀ ਜਿਹੜੀ ਝੰਡੀ ਰਹੀ ਹੈ ਤੇ ਇਸ ਵਕਤ ਪੰਜ ਜਿਹੜੀ ਧੀਆਂ ਨੇ ਜਿਹੜਾ ਨਾਮ ਰੌਸ਼ਨ ਕੀਤਾ ਹੈ। ਫਿਰ ਤੋਂ ਐਕਸੈਲਸੀਅਰ ਕਨਵੈਂਟ ਸਕੂਲ ਜਿਹੜਾ ਆ ਗੁਰਾਇਆਂ ਦਾ, ਜਿੱਥੇ ਦਸਵੀਂ ਜਮਾਤ ਦੇ ਪੰਜ ਮੈਰਿਟ ਦੇ ਵਿੱਚ ਬੱਚੇ ਜਿਹੜੇ ਆਏ ਸੀਗੇ, ਤਾਂ ਹੁਣ ਅੱਠਵੀਂ ਦੇ ਵਿੱਚ ਜਿਹੜੇ ਉਸ ਸਕੂਲ ਦੇ ਤਿੰਨ ਬੱਚਿਆਂ ਨੇ ਜਿਹੜਾ ਸਥਾਨ ਹਾਸਲ ਕੀਤਾ। ਪੰਜਾਬ ਭਰ ਦੇ ਵਿੱਚੋਂ ਛੇਵਾਂ ਰੈਂਕ ਹਾਸਲ ਕਰਨ ਵਾਲੀ ਆਂਚਲ ਸ਼ਰਮਾ ਸਾਡੇ ਨਾਲ ਮੌਜੂਦ ਹੈ। ਆਂਚਲ, ਪਹਿਲਾਂ ਤਾਂ ਪੂਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ। ਛੇਵਾਂ ਸਥਾਨ ਜਿਹੜਾ ਤੁਸੀਂ ਹਾਸਲ ਕੀਤਾ, ਪੰਜ ਸੌ ਚੁਰਾਨਵੇਂ ਜਿਹੜੇ ਨੰਬਰ ਤੁਹਾਡੇ ਛੇ ਸੌ ਦੇ ਵਿੱਚੋਂ ਆਏ ਆ। ਕਿਹੋ ਜਿਹਾ ਮਾਹੌਲ ਸੀਗਾ ਜਦੋਂ ਪਤਾ ਲੱਗਾ ਹੈ? ਕਿਵੇਂ ਪਤਾ ਲੱਗਾ ਹੈ? ਚ- ਆਪ ਚੈੱਕ ਕੀਤਾ ਜਾਂ ਸਕੂਲ ਤੋਂ ਪਤਾ ਲੱਗਾ?
ਸਰ ਦਾ ਫੋਨ ਆਇਆ ਸੀ ਸਕੂਲ ਤੋਂ। ਸਾਰੇ ਬਹੁਤ ਖੁਸ਼ ਸੀਗੇ ਜਦੋਂ ਪਤਾ ਲੱਗਾ। ਸਾਰੇ ਟੀਚਰਸ ਵੀ, ਘਰ ਵਾਲੇ ਵੀ, ਸਾਰੇ ਬਹੁਤ ਖੁਸ਼ ਸੀਗੇ ਜਦੋਂ ਪਤਾ ਲੱਗਾ।
ਅੱਛਾ, ਅੱਜ ਜਿਵੇਂ ਇਹ ਸੀਗਾ ਸਵੇਰ ਤੋਂ ਹੀ ਕਿ ਮੈਰਿਟ ਦਾ ਜਿਹੜਾ ਅੱਜ ਰਿਜ਼ਲਟ ਆ ਰਿਹਾ ਹੈ, ਕਿਵੇਂ ਅਹ, ਹੈਗੀ ਸੀਗੀ ਆਸ ਉਮੀਦ ਸੀਗੀ ਕਿ ਅੱਜ ਮੈਰਿਟ ਦੇ ਵਿੱਚ ਆਂਚਲ ਦਾ ਨਾਮ ਆ ਰਿਹਾ?
ਹਾਂਜੀ। ਹਾਂਜੀ, ਸਾਰੇ ਟੀਚਰਸ ਵੀ ਪੂਰੇ ਹੋਪਫੁਲ ਸੀਗੇ ਕਿ ਨਾਮ ਆਊਗਾ। ਸਾਰੇ ਟੀਚਰਸ ਬਹੁਤ ਵਧੀਆ ਪੜ੍ਹਾਉਂਦੇ ਆ, ਪ੍ਰਿੰਸੀਪਲ ਮੈਮ ਵੀ ਬਹੁਤ ਸਹਿਯੋਗ ਕਰਦੇ ਆ। ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ।
ਕਿਹੋ ਜਿਹਾ ਰਿਐਕਸ਼ਨ ਕੀ ਸੀਗਾ ਜਦੋਂ ਪਤਾ ਲੱਗਾ ਜਾਂ ਸਕੂਲ ਤੋਂ ਕਾਲ ਆਇਆ? ਕਿੰਨਾ ਕੁ ਅਹ, ਯਕੀਨ ਹੋਇਆ ਸੀਗਾ ਪਹਿਲੀ ਵਾਰੀ 'ਚ?
ਥੋੜ੍ਹਾ ਮੁਸ਼ਕਿਲ ਹੁੰਦਾ ਪਹਿਲੀ ਵਾਰ ਯਕੀਨ ਕਰਨਾ। ਸਾਰਿਆਂ ਨੂੰ ਬਹੁਤ ਵਧੀਆ ਲੱਗਾ।
ਅੱਛਾ, ਕਾਲ ਕਿਹਨੂੰ, ਮੋਬਾਈਲ ਆਪਣੇ ਕੋਲ ਪਰਸਨਲ ਹੈ ਜਾਂ ਫਾਦਰ ਸਾਹਿਬ ਦੇ ਆਇਆ ਜਾਂ ਮਦਰ ਦੇ ਮੋਬਾਈਲ ਤੇ ਕਾਲ ਆਈ ਸੀ?
ਨਹੀਂ, ਘਰਦਿਆਂ ਦੇ ਫੋਨ 'ਤੇ ਫੋਨ ਆਇਆ ਸੀ।
ਹੂੰ, ਗੱਲ ਵੀ ਉਹਨਾਂ ਨੇ ਕੀਤੀ ਸੀ ਪਹਿਲਾਂ?
ਨਹੀਂ, ਮੈਂ ਕੀਤੀ ਸੀ ਸਰ ਨਾਲ ਗੱਲ।
ਹੂੰ ਰਾਜਨ ਸਰ ਤੋਂ?
ਹਾਂਜੀ, ਉਹਨਾਂ ਦਾ ਫੋਨ ਆਇਆ ਸੀ ਰਾਜਨ ਸਰ ਦਾ। ਉਹਨਾਂ ਨੇ ਦੱਸਿਆ ਕਿ ਮੈਰਿਟ 'ਚ ਆ।
ਹੂੰ ਤੇ ਫਿਰ ਕਿਵੇਂ ਯਕੀਨ ਕਿੱਦਾਂ ਹੋਇਆ ਫਿਰ?
ਹਾਂਜੀ। ਉਹਨਾਂ ਨੇ ਫਿਰ ਮੈਰਿਟ ਵਾਲੀ ਉਹ ਵੀ ਲਿਸਟ ਵੀ ਭੇਜੀ, ਸਾਰਾ ਕੁਛ ਦੇਖਿਆ।
WhatsApp ਆਇਆ ਤੁਹਾਨੂੰ ਹੈ?
ਹਾਂਜੀ।
ਆਪ ਨੇ ਚੈੱਕ ਕੀਤਾ ਸੀਗਾ?
ਨਹੀਂ, ਉਹਨਾਂ ਨੇ ਹੀ ਦੱਸਿਆ।
ਹੂੰ ਅੱਛਾ, ਸਟੱਡੀ ਕਿੱਦਾਂ ਕਰਦੇ ਸੀਗੇ ਫਿਰ?
ਹਾਂਜੀ।
ਸਕੂਲ ਤੋਂ ਬਾਅਦ ਟਿਊਸ਼ਨ ਰੱਖੀ ਹੈ ਜਾਂ ਸੈਲਫ ਸਟੱਡੀ ਸੀ?
ਨਹੀਂ, ਸਕੂਲ ਤੋਂ ਬਾਅਦ ਘਰੇ ਆ ਕੇ ਆਪਣੇ ਆਪ ਪੜ੍ਹਦੀ ਸੀ।
ਹੂੰ ਕਿੰਨੇ ਘੰਟੇ ਦੀ ਸਾਰੀ ਸਟੱਡੀ ਹੁੰਦੀ ਸੀ? ਘਰ ਦੇ ਵਿੱਚ ਹੋਰ ਕੌਣ ਕੌਣ ਹੈਗਾ? ਜਿਵੇਂ ਅਹ, ਦੱਸਿਆ ਤੁਹਾਡੇ ਫਾਦਰ ਸਾਹਿਬ ਨੇ, ਨਾਨਕੇ ਪਰਿਵਾਰ ਦੇ ਵਿੱਚ ਤੁਸੀਂ ਰਹਿੰਦੇ ਆ।
ਹਾਂਜੀ, ਨਾਨਕੇ ਘਰੇ ਰਹਿੰਦੀ ਹਾਂ ਮੈਂ ਅਤੇ ਸਕੂਲ ਤੋਂ ਬਾਅਦ ਘਰੇ ਆ ਕੇ ਪੂਰਾ ਟਾਈਮ ਦਿੰਦੇ ਸੀ ਸਟੱਡੀ ਨੂੰ, ਆਪਣਾ ਪੂਰਾ ਫੋਕਸ ਕੀਤਾ ਸੀ।
ਹੂੰ
ਵਧੀਆ ਹੈ ਰਿਜ਼ਲਟ ਉਹਦਾ।
ਏਮ ਕੀ ਹੈਗਾ, ਅੱਗੇ ਕੀ ਕਰਨਾ ਚਾਹੁੰਦੇ?
ਡਾਕਟਰ ਬਣਾਂਗੇ।
ਅੱਛਾ, ਤੁਹਾਡੇ ਮਦਰ ਹਾਊਸ ਵਾਈਫ ਹੈ। ਅੱਛਾ, ਅੱਜ ਬੇਟੀ ਨੇ ਨਾਮ ਰੌਸ਼ਨ ਕੀਤਾ ਹੈ, ਗੁਰਾਇਆ ਸ਼ਹਿਰ ਦਾ ਵੀ ਹੋਇਆ, ਪਰਿਵਾਰ ਦਾ ਵੀ ਹੋਇਆ, ਨਾਨਕੇ ਦਾਦਕੇ ਦੋਨੇ ਇੱਥੇ ਹੈ, ਅੱਟਾ ਪਿੰਡ ਹੈ, ਦਾਦਕਾ ਪਰਿਵਾਰ ਤੇ ਨਾਨਕਾ ਪਰਿਵਾਰ। ਕਿਹੋ ਜੀ ਖੁਸ਼ੀ ਕਿਹੋ ਜਿਹੀ ਸੀਗੀ ਜਦੋਂ ਅਹ, ਸਰ ਦਾ ਫੋਨ ਆਇਆ?
ਬਹੁਤ ਖੁਸ਼ ਸੀਗੀ, ਮਤਲਬ ਖੁਸ਼ੀ 'ਚ ਮੇਰੇ ਤੋਂ ਗੱਲ ਵੀ ਨਹੀਂ ਸੀ ਹੋ ਰਹੀ <laughs> ਜਦੋਂ ਮੈਡਮਾਂ ਦਾ ਫੋਨ ਆਇਆ। ਮੈਨੂੰ ਤਾਂ ਮੈਡਮ ਰਾਹੀਂ ਪਤਾ ਲੱਗਾ।
ਅੱਛਾ ਜੀ।
ਮੈਡਮਾਂ ਦਾ ਫੋਨ ਆਇਆ ਤੇ ਤੁਹਾਡੀ ਬੱਚੀ ਮੈਰਿਟ ਆਈ ਆ। ਬਸ ਖੁਸ਼ੀ 'ਚ ਕੋਈ ਗੱਲ ਹੀ ਨਹੀਂ ਹੋ ਰਹੀ ਸੀਗੀ।
ਅੱਛਾ, ਅਹ, ਇਕਲੌਤੀ ਬੇਟੀ ਹੈ ਤੁਹਾਡੀ ਨਾ, ਬੇਟੀ ਨੇ ਨਾਮ ਰੋਸ਼ਨ ਜਿਹੜਾ ਕੀਤਾ ਦੋ ਪਰਿਵਾਰਾਂ ਦਾ ਕਰ ਦਿੱਤਾ, ਨਾਨਕਿਆਂ ਦਾ ਵੀ ਤੇ ਦਾਦਕਿਆਂ ਦਾ ਵੀ, ਤੇ ਵਧਾਈਆਂ ਵਾਲੇ ਦਾ ਵੀ ਫਿਰ ਤਾਂ ਫੋਨ ਵੱਜਦੇ ਹੋਣੇ ਹੁਣ।
ਕਿੰਨਾ?
ਵਧਾਈਆਂ ਵਾਲੇ ਦੇ ਵੀ ਮੈਂ ਕਿਹਾ ਫਿਰ ਤਾਂ ਫੋਨ ਆਉਂਦੇ ਹੋਣੇ ਆ ਕਿ ਕੁੜੀ ਦਾ ਅੱਜ ਮੈਰਿਟ ਦੇ ਵਿੱਚ ਜਿਹੜਾ ਆਇਆ, ਛੇਵਾਂ ਰੈਂਕ ਆਇਆ ਕੁੜੀ ਦਾ।
ਹਾਂਜੀ ਹਾਂਜੀ, ਸਾਰੇ ਖੁਸ਼ ਆ ਦੋਨੋਂ ਪਾਸੇ, ਦੋਈ ਨਾਨਕਾ ਵੀ ਤੇ ਦਾਦਕਾ ਪਰਿਵਾਰ ਵੀ ਬਹੁਤ ਖੁਸ਼ ਆ ਬਸ।
ਅੱਛਾ, ਤੁਹਾਡੇ ਹਸਬੰਡ ਨਾਲ ਗੱਲ ਕਰਦੇ ਆ, ਫਾਦਰ ਸਾਹਿਬ ਨਾਲ, ਕਿਉਂਕਿ ਅਹ, ਬੜਾ ਵੱਡਾ ਇੱਕ ਖੁਸ਼ੀ ਦਾ ਦਿਨ ਹੁੰਦਾ ਬੱਚੇ ਦੇ ਜਿਹੜੇ ਸਾਲ ਦੀ ਮਿਹਨਤ ਹੁੰਦੀ ਹੈ, ਉਹਦਾ ਜਿਹੜਾ ਰਿਜ਼ਲਟ ਆਉਂਦਾ ਬੇਸਬਰੀ ਨਾਲ। ਬੱਚਿਆਂ ਨੂੰ ਤਾਂ ਇੰਤਜ਼ਾਰ ਰਹਿੰਦਾ ਤੇ ਮਾਪਿਆਂ ਨੂੰ ਵੀ, ਕਿਉਂਕਿ ਜਿਹੜਾ ਬੱਚਾ ਕਾਬਲ ਹੋਵੇ ਤੇ ਮਾਪਿਆਂ ਨੂੰ ਜ਼ਿਆਦਾ ਇੰਤਜ਼ਾਰ ਰਹਿੰਦਾ ਕਿ ਸਾਡੀ ਬੇਟੀ ਮੈਰਿਟ ਦੇ ਵਿੱਚ ਆਊਗੀ ਜਾਂ ਬੇਟਾ ਮੈਰਿਟ ਦੇ ਵਿੱਚ ਆਊਗਾ। ਤੁਹਾਨੂੰ ਪਤਾ ਲੱਗਾ ਹੋਣਾ, ਤੁਸੀਂ ਅਹ, ਉਸ ਵਕਤ ਕੰਮ ਤੇ ਸੀਗੇ ਜਾਂ ਘਰ ਦੇ ਵਿੱਚ ਸੀ?
ਮੈਂ ਛੁੱਟੀ ਕਰਕੇ ਆਇਆ ਸੀ ਤੇ ਮੈਨੂੰ ਫੋਨ ਆਇਆ ਇਹਨਾਂ ਦਾ ਤੇ ਮੇਰੇ ਫਾਦਰ ਸਾਹਿਬ ਹੁਣਾਂ ਦਾ, ਤੇ ਮੈਂ ਪਹਿਲੇ ਸਮਝਿਆ ਵੀ ਆਂਚਲ ਦਾ ਰਿਜ਼ਲਟ ਆ ਗਿਆ ਅੱਜ। ਮੈਨੂੰ ਪਹਿਲਾਂ ਹੀ ਪਤਾ ਸੀ ਕੁਛ ਨਾ ਕੁਛ ਰੈਂਕ ਨੇ ਹਾਸਲ ਕੀਤਾ ਹੀ ਹੋਣਾ। ਪਹਿਲਾਂ ਹੀ ਸੀਗਾ ਵੀ ਕਾਫੀ ਜਿੱਦਾਂ ਉਹਦਾ ਫਸਟ ਹੀ ਆਉਂਦੀ ਹੈ ਜਦੋਂ ਤੋਂ ਲੱਗੀ ਐਕਸੈਲਸੀਅਰ ਸਕੂਲ, ਤੇ ਮੈਨੂੰ ਇਹ ਵੀ ਥੋੜਾ ਸੀਗਾ ਵੀ ਮੈਰਿਟ 'ਚ ਆ ਜਾਊਗੀ ਐਤਕੀ। ਮੈਂ ਕਿਹਾ ਸੀ ਮਿਹਨਤ ਕਰ ਜ਼ਿਆਦਾ, ਕਾਫੀ ਮਿਹਨਤ ਕੀਤੀ ਉੱਦਾਂ ਨੇ, ਸਾਢੇ ਗਿਆਰਾਂ ਗਿਆਰਾਂ ਵਜੇ ਤੱਕ ਰਾਤ ਨੂੰ ਪੜ੍ਹਦੀ ਸੀ, ਕੋਈ ਟਿਊਸ਼ਨ ਨਹੀਂ, ਆਪੇ ਹੀ ਪੜ੍ਹਦੀ ਸੀ। ਬਹੁਤ ਮਿਹਨਤ ਕਰਦੀ ਬੱਚੀ।
ਹੂੰ ਹੂੰ ਅੱਛਾ, ਇੱਕ ਹੋਰ ਬੜੇ ਮਜ਼ੇ ਦੀ ਗੱਲ ਹੈ, ਤੁਹਾਡੇ ਅਹ, ਇਸੇ ਗੁਆਂਢ ਦੇ ਵਿੱਚ ਵੀ ਅਸੀਂ ਸਾਨੂੰ ਆਉਣ ਦਾ ਮੌਕਾ ਮਿਲਿਆ ਸੀ, ਟੈਂਥ ਦਾ ਰਿਜ਼ਲਟ ਆਇਆ ਸੀਗਾ, ਉਹ ਤੁਹਾਡੇ ਗੁਆਂਢੀ ਹੈ, ਉਹ ਉਹ ਉਹਨਾਂ ਦੀ ਬੇਟੀ ਵੀ।
ਹਾਂਜੀ।
ਸਾਡੇ ਲੱਗਦਾ ਗੁਰਾਇਆਂ ਦਾ ਜਿਹੜਾ ਨਾਮ ਚਮਕਾਣਾ ਹੈ, ਬੇਟੀਆਂ ਦਾ ਜ਼ਿਆਦਾ ਹੱਥ ਹੈ। ਅੱਜ ਵੀ ਪੰਜ ਜਿਹੜੀ ਮੈਰਿਟਾਂ ਆਈਆਂ ਹੈਗੀਆਂ, ਉਹਦੇ ਵਿੱਚ ਪੰਜੇ ਕੁੜੀਆਂ ਦਾ ਨਾਮ ਹੈ।
ਹਾਂਜੀ ਹਾਂਜੀ।
ਅੱਛਾ, ਕੁੜੀ ਮੁੰਡੇ ਦਾ ਫਰਕ ਜਿਹੜਾ ਕਈ ਕਰਦੇ ਸੀ, ਹੱਲੇ ਵੀ ਅਹ, ਕਰਦੇ ਹੈਗੇ ਆ, ਉਹਨਾਂ ਨੂੰ ਅਹ, ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਅਹ, ਇਕਲੌਤੀ ਤੁਹਾਡੀ ਬੇਟੀ ਹੈ, ਬੇਟੀ ਨੇ ਹੁਣ ਨਾਮ ਜਿਹੜਾ ਰੋਸ਼ਨ ਕੀਤਾ ਹੈ, ਪੂਰੇ ਗੁਰਾਇਆਂ ਦਾ ਕਹਿ ਦਈਏ ਨਾਮ ਰੋਸ਼ਨ ਹੋਇਆ, ਕੀ ਸੁਨੇਹਾ ਕੀ ਦੇਣਾ ਚਾਹੋਗੇ ਉਹਨਾਂ ਮਾਪਿਆਂ ਨੂੰ ਜਿਹੜੇ ਹੱਲੇ ਵੀ ਜਿਹੜੀ ਧੀਆਂ ਦੇ ਵਿੱਚ ਤੇ ਪੁੱਤਾਂ ਦੇ ਵਿੱਚ ਫਰਕ ਕਰਦੇ ਆ?
ਨਹੀਂ, ਬੇਟੀਆਂ ਕਰਦੀਆਂ। ਮੇਰੀ ਭੈਣ ਵੀ ਇੱਦਾਂ ਸੀਗੀ ਹੁਸ਼ਿਆਰ, ਉਹ ਵੀ ਅੱਟੇ ਸਕੂਲ ਪੜ੍ਹਦੀ, ਫਸਟ ਹੀ ਆਉਂਦੀ ਸੀ, ਤੇ ਇਹ ਵੀ ਸ਼ੁਰੂ ਤੋਂ ਫਸਟ ਹੀ ਆਉਂਦੀ ਹੈ ਵੀ ਕੋਈ ਫਰਕ ਨਹੀਂ। ਬਹੁਤ ਖਿਆਲ ਰੱਖਦੀ ਸਾਡਾ ਵੀ, ਇੱਦਾਂ ਨਹੀਂ ਜੇ ਕੋਈ ਬਿਮਾਰ ਵੀ ਹੋ ਜਾਂਦਾ ਤਾਂ ਵੀ ਕਾਫੀ ਹੈਲਪ ਕਰਦੀ, ਇੱਦਾਂ ਨਹੀਂ, ਕੋਲ ਹੀ ਰਹਿੰਦੀ ਹੈ, ਬਹੁਤ ਜਿੱਦਾਂ ਕਰਦੀ ਆ। ਪੜ੍ਹਾਈ 'ਚ ਵੀ ਬਹੁਤ ਮਿਹਨਤੀ ਆ। ਮੈਨੂੰ ਲੱਗਦਾ ਨਹੀਂ ਵੀ ਮੁੰਡੇ ਕਰਦੇ, ਉੱਦਾਂ ਮੁੰਡੇ ਵੀ ਕਾਫੀ ਹੈਗੇ, ਪਰ ਕੁੜੀਆਂ ਫੇਰ ਵੀ ਕਾਫੀ ਅੱਗੇ ਆ, ਪ੍ਰਾਊਡ ਹੈ।
ਚਲੋ ਆਂਚਲ ਤੋਂ ਇੱਕ ਵਾਰੀ, ਆਂਚਲ ਮੈਸੇਜ ਕੋਈ, ਕਿਉਂਕਿ ਅ, ਹਾਲੇ ਤੁਸੀਂ ਵੀ ਛੋਟੇ ਹੈਗੇ ਆ, ਏਟਥ ਦੇ ਵਿੱਚ ਹੈਗੇ ਆ, ਮੈਸੇਜ ਕੀ ਦੇਣਾ ਚਾਹੋਗੇ? ਕਿਉਂਕਿ ਇਹ ਮੁਕਾਮ ਜਿਹੜਾ ਹਾਸਲ ਕਰਨਾ ਸਾਲ ਦਾ ਜਿਹੜਾ ਹੁੰਦਾ ਹੈ, ਮਿਹਨਤ ਕੀਤੀ ਹੁੰਦੀ ਹੈ ਤੇ ਜਿਹੜਾ ਇਹ ਰਿਜ਼ਲਟ ਲੈਣਾ ਬੜਾ ਟਫ ਜਿਹੜਾ ਹੁਣ ਹੈਗਾ, ਕਿਹੋ ਜਿਹਾ ਹੁਣ ਮੈਸੇਜ ਕੀ ਦੇਣਾ ਚਾਹੋਗੇ ਉਹ ਆਪਣੇ ਜਿਹੜੇ ਛੋਟੇ ਜੂਨੀਅਰ ਹੈਗੇ ਤੁਹਾਡੇ ਕੋਲ ਜਾਂ ਹੋਰਾਂ ਨੂੰ?
ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਆ, ਮਿਹਨਤ ਕਰਨ ਨਾਲ ਸਾਰਾ ਕੁਛ ਪੋਸੀਬਲ ਆ। ਬਾਕੀ ਘਰਦਿਆਂ ਦਾ ਸਾਰਾ ਹੋਣਾ ਚਾਹੀਦਾ ਸਹਿਯੋਗ ਅਤੇ ਟੀਚਰਸ ਦਾ, ਸਕੂਲ ਵਾਲਿਆਂ ਦਾ, ਪ੍ਰਿੰਸੀਪਲ ਮੈਮ ਸਾਰੇ ਬਹੁਤ ਵਧੀਆ ਆ। ਕਿਸੇ ਨੇ ਵੀ ਕੁਛ ਨਹੀਂ ਕਿਹਾ ਕਦੇ, ਸਾਰੇ ਸਹਿਯੋਗ ਕਰਦੇ ਆ, ਤਾਂ ਕਰਕੇ ਰਿਜ਼ਲਟ ਵੀ ਵਧੀਆ ਹੀ ਆਇਆ।
ਹੂੰ ਕੋਆਪਰੇਟਿਵ ਹੈਗਾ ਸਟਾਫ ਸਾਰਾ?
ਹਾਂਜੀ ਹਾਂਜੀ, ਟੀਚਰਸ ਵੀ ਸਾਰੇ ਬਹੁਤ ਹੈਲਪ ਕਰਦੇ ਆ, ਸਾਰੇ ਵਧੀਆ ਆ ਸਾਰੇ।
ਚਲੋ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਵੀ ਸਾਰੇ ਪਰਿਵਾਰ ਨੂੰ। ਦੇਖਿਆ ਤਾਂ ਇਹ ਛੇ ਰੈਂਕ ਜਿਹੜੇ ਹਾਸਲ ਕੀਤਾ ਆਂਚਲ ਸ਼ਰਮਾ ਗੁਰਾਇਆ ਦਾ, ਕਿਉਂਕਿ ਗੁਰਾਇਆ ਦੇ ਵਿੱਚ ਪੰਜ ਜਿਹੜੇ ਮੈਰਿਟ ਆਈਆਂ, ਪੰਜੇ ਹੀ ਜਿਹੜੀ ਧੀਆਂ ਨੇ ਜਿਹੜਾ ਹੈ ਨਾਮ ਇੱਕ ਵਾਰ ਫਿਰ ਤੋਂ ਗੁਰਾਇਆ ਦਾ ਸੁਰਖੀਆਂ ਦੇ ਵਿੱਚ ਲਿਆਂਦਾ। ਅੱਠਵੀਂ ਦਾ ਜਿਹੜਾ ਅੱਜ ਨਤੀਜਾ ਆਇਆ। ਹਾਨੀ ਦਾ ਨਾਮ ਮਨੀਸ਼ ਬਾਬਾ, ਗੁਰਾਇਆ।